ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਬਸੰਤ ਮਹੱਲਾ ਤੀਜਾ। ਬਸਤਰ ਉਤਾਰ ਦਿਗੰਬਰ ਹੋਗ, ਜਟਾ ਧਾਰ ਕਿਆ ਕਮਾਵੈ ਜੋਗ। ਮਨ ਨਿਰਮਲ ਨਹੀਂ ਦਸਵੇਂ ਦੁਆਰ, ਭ੍ਰਮ ਭ੍ਰਮ ਆਵੈ ਮੂੜਾ ਵਾਰੋ ਵਾਰ। ਏਕ ਧਿਆਵੋ ਮੂੜ ਮਨਾ, ਪਾਰ ਉਤਰ ਜਾਹੇ ਇਕ ਖਿਨਾ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਮਨ ਨੂੰ ਸੰਬੋਧਨ ਕਰਕੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਸਮਝਾ ਰਹੇ ਹਨ ਕਿ ਹੇ ਮੂਰਖ ਮਨ, ਇੱਕ ਪਰਮਾਤਮਾ ਨੂੰ ਸਿਮਰ ਤੇ ਸਿਮਰਨ ਦੀ ਬਰਕਤ ਦੇ ਨਾਲ ਇੱਕ ਪਲ ਵਿੱਚ ਹੀ ਤੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। ਤਾਂ ਫਿਰ ਮੁੱਢਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਹੈ, ਬਸਤਰ ਉਤਾਰ ਦਿਗੰਬਰ ਹੋਗ, ਜਟਾ ਧਾਰ ਕਿਆ ਕਮਾਵੈ ਜੋਗ। ਜੇ ਕੋਈ ਮਨੁੱਖ ਕੱਪੜੇ ਉਤਾਰ ਕੇ ਨਾਂਗਾ ਸਾਧੂ ਬਣ ਜੇ, ਜਿਹੜੇ ਦੇਖਦੇ ਹੀ ਹੈ ਨਾਂਗੇ ਸਾਧੂ, ਕਹਿੰਦੇ ਜੇ ਕੋਈ ਨਾਂਗਾ ਸਾਧੂ ਬਣ ਜੇ ਤਾਂ ਵੀ ਕਹਿੰਦੇ ਵਿਅਰਥ ਹੀ ਉੱਦਮ ਹੈ, ਕੋਈ ਜ਼ਰੂਰਤ ਨਹੀਂ। ਇਸ ਕੱਪੜੇ ਸਰੀਰ ਹੈ ਜਿਹੜਾ ਇਹ ਢਕਿਆ ਹੀ ਸੋਹਣਾ ਲੱਗਦਾ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਨੇ, ਕਹਿੰਦੇ ਨੰਗੇ ਫਿਰਨ ਨਾਲ ਕੁਛ ਨਹੀਂ ਹੈ, ਪਰਮਾਤਮਾ ਨਹੀਂ ਮਿਲਣਾ।
ਇਸ ਕਰਕੇ ਜਾਂ ਕਹਿੰਦੇ ਜਟਾਂ, ਕਈ ਜਟਾਂ ਧਾਰ ਲੈਂਦੇ, ਜਟਾਂ ਬਣਾ ਲੈਂਦੇ। ਕਹਿੰਦੇ ਜਟਾਂ ਧਾਰ ਕੇ ਵੀ ਕੋਈ ਜੋਗ ਨਹੀਂ ਕਮਾਇਆ ਜਾ ਸਕਦਾ। ਜਟਾਂ ਧਾਰਨ, ਜਟਾਂ ਬਣਾਉਣ ਦੀ ਵੀ ਨਹੀਂ ਜ਼ਰੂਰਤ ਕਹਿੰਦੇ, ਅਤੇ ਨੰਗੇ ਫਿਰਨ ਦਾ ਵੀ ਕੋਈ ਫਾਇਦਾ ਨਹੀਂ ਜਿਹੜੇ ਨਾਗੇ ਸਾਧੂ ਫਿਰਦੇ। ਇਸ ਕਰਕੇ ਪਰਮਾਤਮਾ ਦੇ ਨਾਲ ਕਹਿੰਦੇ ਜੋਗ ਮੇਲ ਨਹੀਂ ਹੋ ਸਕਦਾ ਇਸ ਤਰ੍ਹਾਂ, ਜੇ ਤੁਸੀਂ ਕਹੋ ਤਾਂ ਇਸ ਤਰ੍ਹਾਂ ਵੀ ਜਟਾਂ ਰੱਖ ਲਵੇ ਜਾਂ ਮੈਂ ਤਾਂ ਕੱਪੜੇ ਨਹੀਂ ਪਾਉਂਦਾ ਸਰੀਰ 'ਤੇ, ਨਾਗੇ ਸਾਧੂ ਫਿਰਦੇ ਜਿਹੜੇ। ਮਨ ਨਿਰਮਲ ਨਹੀਂ ਦਸਵੇਂ ਦਵਾਰ, ਭਰਮ ਭਰਮ ਆਵੈ ਮੂੜਾ ਵਾਰੋ ਵਾਰ। ਮੂੜਾ ਮੂਰਖ। ਕਹਿੰਦੇ ਦਸਵੇਂ ਦਵਾਰ ਦੇ ਵਿੱਚ ਪ੍ਰਾਣ ਚੜ੍ਹਾਇਆਂ ਵੀ ਕਈ ਦਸਵੇਂ ਦਵਾਰ 'ਚ ਸਵਾਸ ਚੜ੍ਹਾ ਲੈਂਦੇ ਆ। ਕਹਿੰਦੇ ਇਉਂ ਵੀ ਮਨ ਪਵਿੱਤਰ ਨਹੀਂ ਹੁੰਦਾ, ਐਵੇਂ ਸਾਰੇ ਲੱਛਣ ਕਰਨ ਦੀ ਕਹਿੰਦੇ ਜ਼ਰੂਰਤ ਨਹੀਂ। ਸਤਿਗੁਰੂ ਪਾਤਸ਼ਾਹ ਕਹਿੰਦੇ ਇਹੋ ਜਿਹੇ ਕਹਿੰਦੇ ਸਾਰੇ ਮੂਰਖਾਂ ਵਾਲੇ ਕੰਮ ਹੈ। ਕਹਿੰਦੇ ਅਜਿਹੇ ਸਾਧਨਾਂ ਵਿੱਚ ਲੱਗਾ ਹੋਇਆ ਮੂਰਖ, ਮੂਰਖ ਕਹਿ ਰਹੇ ਹੈ, ਜੇ ਕੋਈ ਜਟਾਂ ਧਾਰ ਕੇ ਫਿਰਦਾ ਜਾਂ ਨਾਗਾ ਸਾਧੂ ਫਿਰਦਾ ਅਤੇ ਜਾਂ ਦਸਵੇਂ ਦਵਾਰ 'ਚ ਸਵਾਸ ਚੜ੍ਹਾਉਂਦਾ ਫਿਰਦਾ, ਕਹਿੰਦੇ ਮੂਰਖ ਹੈ। ਗੁਰੂ ਅਮਰਦਾਸ ਜੀ ਕਹਿੰਦੇ ਮੂਰਖਾ, ਕਹਿੰਦੇ ਐਂ ਕਰਨ ਨਾਲ ਕੁਛ ਨਹੀਂ ਮਿਲਦਾ, ਸਗੋਂ ਇਸ ਤਰ੍ਹਾਂ ਦਾ ਕਹਿੰਦੇ ਮੁੜ ਮੁੜ ਫਿਰ ਜਨਮ ਲੈਣੇ ਪੈਣਗੇ, ਜੂਨਾਂ ਦੇ ਵਿੱਚ ਹੀ ਭਟਕਣਾ ਪਊਗਾ। ਫਿਰ ਅੱਗੇ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ, ਰਹਾਉ। ਸਿਮਰਤ ਸਾਸਤਰ ਕਰਹਿ ਵਖਿਆਨ, ਨਾਦੀ ਬੇਦੀ ਪੜ੍ਹੇ ਪੁਰਾਣ। ਪਾਖੰਡ ਦ੍ਰਿਸ਼ਟ ਮਨ ਕਪਟ ਕਮਾਹੇ, ਤਿਨ ਕੈ ਰਮਈਆ ਨੇੜ ਨਾਹੀ। ਫਿਰ ਹੋਰ ਸਮਝਾ ਰਹੇ ਹੈ, ਕਹਿੰਦੇ ਪੰਡਤ ਲੋਕ ਸਿਮਰਤੀਆਂ ਤੇ ਸ਼ਾਸਤਰ ਹੋਰਨਾਂ ਨੂੰ ਪੜ੍ਹ ਕੇ ਸੁਣਾਉਂਦੇ ਆ। ਵਿਦਵਾਨ, ਪੰਡਤ ਦਾ ਮਤਲਬ ਵਿਦਵਾਨ, ਪੜ੍ਹਿਆ ਹੋਇਆ। ਕਹਿੰਦੇ ਸਿਮਰਤੀਆਂ ਤੇ ਸ਼ਾਸਤਰ ਹੈ ਜਿਹੜੇ ਹੋਰਨਾਂ ਨੂੰ ਪੜ੍ਹ ਕੇ ਸੁਣਾਉਂਦੇ ਹਨ, ਜੋਗੀ ਨਾਦ ਵਜਾਉਂਦੇ ਹਨ। ਕਹਿੰਦੇ ਪੰਡਤ ਵੇਦ ਪੜ੍ਹਦੇ ਹਨ, ਕਹਿੰਦੇ ਕੋਈ ਪੁਰਾਣ ਪੜ੍ਹਦੇ ਹਨ, ਪਰ ਕਹਿੰਦੇ ਉਹਨਾਂ ਦੀ ਨਿਗਾਹ ਪਖੰਡ ਵਾਲੀ ਹੈ, ਮਨ ਵਿੱਚ ਉਹ ਖੋਟ ਕਮਾਉਂਦੇ ਹੈ। ਪਰਮਾਤਮਾ ਅਜਿਹੇ ਬੰਦਿਆਂ ਦੇ ਕਹਿੰਦੇ ਨੇੜੇ ਨਹੀਂ ਢੁਕਦਾ, ਬਿਲਕੁਲ ਹੀ ਨਹੀਂ ਨੇੜੇ ਢੁਕਦਾ।
ਤਿਨ ਕੈ ਰਮਈਆ ਨੇੜ ਨਾਹਿ। ਕਹਿੰਦੇ ਰਮਈਆ ਭਾਵ ਉਹ ਰਮਿਆ ਹੋਇਆ ਪਰਮਾਤਮਾ, ਕਹਿੰਦੇ ਉਹਨਾਂ ਦੇ ਤਾਂ ਨੇੜੇ ਨਹੀਂ। ਜੇ ਕੋ ਐਸਾ ਸੰਜਮੀ ਹੋਏ, ਕਿਰਿਆ ਵਿਸੇਖ ਪੂਜਾ ਕਰੇ, ਅੰਤਰ ਲੋਭ ਮਨ ਵਿਖਿਆ ਮਾਹੇ, ਓਇ ਨਿਰੰਜਨ ਕੈਸੇ ਪਾਹੇ। ਜੇ ਕੋਈ ਅਜਿਹਾ ਬੰਦਾ ਵੀ ਹੋਵੇ ਜੋ ਆਪਣੇ ਇੰਦਰੀਆਂ ਨੂੰ ਵਸ ਕਰਨ ਦੇ ਯਤਨ ਕਰਦਾ ਹੋਵੇ, ਸੰਜਮ ਮਤਲਬ ਵਸ ਕਰਨ ਦਾ, ਕਹਿੰਦੇ ਇਹੋ ਜਿਹਾ ਬੰਦਾ ਵੀ ਹੋਵੇ ਜੇ ਕੋਈ ਵੀ ਆਪਣੇ ਇੰਦਰੀਆਂ ਨੂੰ ਵਸ ਦੇ ਵਿੱਚ ਕਰਨ ਦਾ ਯਤਨ ਕਰਦਾ ਹੋਵੇ, ਕਿਸੇ ਉਚੇਚੀ ਕਿਸਮ ਦੀ ਕਿਰਿਆ ਕਰਦਾ ਹੋਵੇ, ਦੇਵ ਪੂਜਾ ਵੀ ਕਰੇ, ਪਰ ਜੇ ਉਸ ਦੇ ਅੰਦਰ ਕਹਿੰਦੇ ਲੋਭ ਹੈ, ਜੇ ਉਸ ਦਾ ਮਨ ਮਾਇਆ ਦੇ ਮੋਹ ਦੇ ਵਿੱਚ ਹੀ ਫਸਿਆ ਪਿਆ, ਤਾਂ ਕਹਿੰਦੇ ਅਜਿਹੇ ਬੰਦੇ ਵੀ ਮਾਇਆ ਤੋਂ ਲਰ- ਨਿਰਲੇਪ ਪਰਮਾਤਮਾ ਦੀ ਪ੍ਰਾਪਤੀ ਨਹੀਂ ਕਰ ਸਕਦੇ ਉਹ, ਤੇ ਜਿੰਨਾ ਮਰਜ਼ੀ ਯਤਨ ਕਰ ਲੈਣ। ਫਿਰ ਅੱਗੇ ਫਰਮਾਨ ਹੈ, ਕੀਤਾ ਹੋਆ ਕਰੇ ਕਿਆ ਹੋਏ, ਜਿਸਨੂੰ ਆਪ ਚਲਾਏ ਸੋਇ। ਨਦਰ ਕਰੇ ਤਾਂ ਭਰਮ ਚੁਕਾਏ, ਹੁਕਮੈ ਬੂਝੈ ਤਾਂ ਸਾਚਾ ਪਾਏ। ਕਹਿੰਦੇ ਸਭ ਕੁਝ ਪਰਮਾਤਮਾ ਦਾ ਕੀਤਾ ਹੀ ਹੋ ਰਿਹਾ ਹੈ, ਜੀਵਾਂ ਦੇ ਵੱਸ ਦੀ ਗੱਲ ਨਹੀਂ, ਪਰਮਾਤਮਾ ਦਾ ਕੀਤਾ ਹੋ ਰਿਹਾ। ਜੀਵ ਦੇ ਕੀਤਿਆਂ ਕੁਝ ਵੀ ਨਹੀਂ ਹੋ ਸਕਦਾ। ਜਦੋਂ ਕਹਿੰਦੇ ਪ੍ਰਭੂ ਆਪ ਕਿਸੇ ਜੀਵ ਉੱਤੇ ਮਿਹਰ ਦੀ ਨਿਗਾਹ ਕਰਦਾ ਹੈ, ਤਾਂ ਉਸ ਦੀ ਭਟਕਣਾ ਦੂਰ ਕਰਦਾ ਉਹ। ਪ੍ਰਭੂ ਦੀ ਮਿਹਰ ਦੇ ਨਾਲ ਹੀ ਜਦੋਂ ਜੀਵ ਕਹਿੰਦੇ ਪ੍ਰਭੂ ਦਾ ਹੁਕਮ ਸਮਝਦਾ ਹੈ, ਤਾਂ ਕਹਿੰਦੇ ਉਸ ਦਾ ਮਿਲਾਪ ਹਾਸਲ ਫਿਰ ਕਰ ਲੈਂਦਾ ਹੈ, ਜਦੋਂ ਉਹਨੂੰ ਹੁਕਮ ਨੂੰ ਸਮਝਦਾ ਹੈ। ਫਿਰ ਅੱਗੇ ਫਰਮਾਨ ਹੈ, ਜਿਸ ਜੀਉ ਅੰਤਰ ਮੈਲਾ ਹੋਏ, ਤੀਰਥ ਭਵੈ ਦਸੰਤਰ ਲੋਏ। ਨਾਨਕ ਮਿਲੀਐ ਸਤਿਗੁਰ ਸੰਗ, ਤਉ ਭਵਜਲ ਕੇ ਤੂਟਸ ਬੰਧ।
ਕਹਿੰਦੇ ਜਿਸ ਮਨੁੱਖ ਦਾ ਅੰਦਰਲਾ ਆਤਮਾ ਵਿਕਾਰਾਂ ਨਾਲ ਮੈਲਾ ਹੋ ਜਾਂਦਾ ਹੈ, ਉਹ ਜੇ ਤੀਰਥਾਂ ਉੱਤੇ ਵੀ ਜਾਂਦਾ ਹੈ, ਉਹ ਜਗਤ ਵਿੱਚ ਹੋਰ ਹੋਰ ਦੇਸਾਂ ਵਿੱਚ ਵੀ ਵਿਰਕਤ ਰਹਿਣ ਲਈ ਤੁਰਿਆ ਫਿਰਦਾ ਹੈ, ਤਾਂ ਵੀ ਕਹਿੰਦੇ ਉਸ ਦੇ ਮਾਇਆ ਦੇ ਬੰਧਨ ਹੈ ਜਿਹੜੇ ਉਹ ਨਹੀਂ ਟੁੱਟਦੇ ਇਸ ਤਰ੍ਹਾਂ ਕਰਨ ਦੇ ਨਾਲ। ਹੇ ਨਾਨਕ, ਜੇ ਗੁਰੂ ਦਾ ਮੇਲ ਪ੍ਰਾਪਤ ਹੋਵੇ ਤਾਂ ਹੀ ਪਰਮਾਤਮਾ ਮਿਲਦਾ ਹੈ, ਤਦੋਂ ਹੀ ਸੰਸਾਰ ਸਮੁੰਦਰ ਵਾਲੇ ਬੰਧਨ ਹੈ ਜਿਹੜੇ ਫੇਰ ਹੀ ਟੁੱਟਦੇ ਆ, ਨਹੀਂ ਤਾਂ ਨਹੀਂ। ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਬਸੰਤ ਮਹੱਲਾ ਪਹਿਲਾ। ਸਗਲ ਭਵਨ ਤੇਰੀ ਮਾਇਆ ਮੋਹ, ਮੈਂ ਅਵਰ ਨ ਦਿਸੈ ਸਰਬ ਤੋਹ। ਤੂੰ ਸੁਰ ਨਾਥਾ ਦੇਵਾ ਦੇਵ, ਹਰ ਨਾਮ ਮਿਲੈ ਗੁਰ ਚਰਨ ਸੇਵ। ਮੇਰੇ ਸੁੰਦਰ ਗਹਿਰ ਗੰਭੀਰ ਲਾਲ, ਗੁਰਮੁਖ ਰਾਮ ਨਾਮ ਗੁਣ ਗਾਏ, ਤੂੰ ਅਪਰੰਪਰ ਸਰਬਪਾਲ ਰਹਾਉ। ਫਿਰ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਫਰਮਾਨ ਕਰ ਰਹੇ ਨੇ ਸਤਿਗੁਰੂ ਪਾਤਸ਼ਾਹ, ਹੇ ਮੇਰੇ ਸੋਹਣੇ ਲਾਲ, ਹੇ ਡੂੰਘੇ ਤੇ ਵੱਡੇ ਜਿਗਰੇ ਵਾਲੇ ਪ੍ਰਭੂ, ਹੇ ਸਭ ਜੀਵਾਂ ਨੂੰ ਪਾਲਣ ਵਾਲੇ ਪ੍ਰਭੂ, ਤੂੰ ਬੜਾ ਹੀ ਬੇਅੰਤ ਹੈ, ਬੜਾ ਬੇਅੰਤ ਹੈ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਉਹ ਤੇਰੀ ਸਿਫਤ ਸਲਾਹ ਕਰਦਾ ਹੈ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਸਗਲ ਭਵਨ ਤੇਰੀ ਮਾਇਆ ਮੋਹ, ਮੈਂ ਅਵਰ ਨ ਦਿਸੈ ਸਰਬ ਤੋਹ। ਹੇ ਪ੍ਰਭੂ, ਸਾਰੇ ਭਵਨਾਂ ਵਿੱਚ, ਸਾਰੇ ਜਗਤ ਵਿੱਚ ਤੇਰੀ ਮਾਇਆ ਦੇ ਮੋਹ ਦਾ ਪਸਾਰਾ ਹੈ, ਮੈਨੂੰ ਤੈਥੋਂ ਬਿਨਾਂ ਕੋਈ ਹੋਰ ਨਹੀਂ ਦਿਸਦਾ। ਤੂੰ ਸੁਰ ਨਾਥਾ ਦੇਵਾ ਦੇਵ, ਹਰ ਨਾਮ ਮਿਲੈ ਗੁਰ ਚਰਨ ਸੇਵ। ਸਭ ਜੀਵਾਂ ਵਿੱਚ ਤੇਰਾ ਹੀ ਪ੍ਰਕਾਸ਼ ਹੈ, ਤੂੰ ਦੇਵਤਿਆਂ ਦਾ ਨਾਥਾਂ ਦਾ ਵੀ ਦੇਵਤਾ ਹੈ। ਹੇ ਹਰੀ, ਹੇ ਪਰਮੇਸ਼ਰ, ਗੁਰੂ ਦੇ ਚਰਨਾਂ ਦੀ ਸੇਵਾ ਕੀਤਿਆਂ ਹੀ ਤੇਰਾ ਨਾਮ ਮਿਲਦਾ ਹੈ। ਫਿਰ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਹੈ, ਰਹਾਉ ਬਿਨ ਸਾਧ ਨਾ ਪਾਈਐ ਹਰ ਕਾ ਸੰਗ, ਬਿਨ ਗੁਰ ਮੈਲ ਮਲੀਨ ਅੰਗ, ਬਿਨ ਹਰ ਨਾਮ ਨ ਸੁਧ ਹੋਏ। ਗੁਰ ਸ਼ਬਦ ਸਲਾਹੇ ਸਾਚ ਸੋਏ। ਗੁਰੂ ਦੀ ਸ਼ਰਨ ਤੋਂ ਬਿਨਾਂ ਪਰਮਾਤਮਾ ਦਾ ਸਾਥ ਪ੍ਰਾਪਤ ਨਹੀਂ ਹੁੰਦਾ, ਕਿਉਂਕਿ ਗੁਰੂ ਤੋਂ ਬਿਨਾਂ ਮਨੁੱਖ ਦਾ ਸਰੀਰ ਵਿਕਾਰਾਂ ਦੀ ਮੈਲ ਨਾਲ ਗੰਦਾ ਰਹਿੰਦਾ ਹੈ। ਪ੍ਰਭੂ ਦਾ ਨਾਮ ਸਿਮਰਨ ਤੋਂ ਬਿਨਾਂ ਇਹ ਸਰੀਰ ਪਵਿੱਤਰ ਨਹੀਂ ਹੋ ਸਕਦਾ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਦੇ ਵਿੱਚ ਜੁੜ ਕੇ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ, ਉਹ ਸਦਾ ਥਿਰ ਪ੍ਰਭੂ ਦਾ ਰੂਪ ਹੀ ਹੋ ਜਾਂਦਾ ਹੈ। ਫਿਰ ਅੱਗੇ ਫਰਮਾਨ ਹੈ, ਜਾ ਕਉ ਤੂੰ ਰਾਖਹਿ ਰਖਣਹਾਰ, ਸਤਿਗੁਰ ਮਿਲਾਵੈ ਕਰਹਿ ਸਾਰ। ਬਿਖ ਹਉਮੈ ਮਮਤਾ ਪਰਹਰਾਏ, ਸਭ ਦੂਖ ਬਿਨਾਸੇ ਰਾਮ ਰਾਏ। ਹੇ ਰਖਣਹਾਰ ਪ੍ਰਭੂ, ਜਿਸ ਨੂੰ ਤੂੰ ਆਪ ਵਿਕਾਰਾਂ ਤੋਂ ਬਚਾਉਂਦਾ ਹੈ, ਜਿਸ ਨੂੰ ਤੂੰ ਗੁਰੂ ਮਿਲਾਉਂਦਾ ਹੈ ਤੇ ਜਿਸ ਦੀ ਤੂੰ ਸੰਭਾਲ ਕਰਦਾ ਹੈ, ਉਹ ਮਨੁੱਖ ਆਪਣੇ ਅੰਦਰੋਂ ਹਉਮੈ ਤੇ ਮਲਕੀਅਤਾਂ ਬਣਾਉਣ ਦੇ ਜ਼ਹਿਰ ਨੂੰ ਦੂਰ ਕਰ ਲੈਂਦਾ ਹੈ। ਹੇ ਰਾਮ ਰਾਏ, ਤੇਰੀ ਮਿਹਰ ਨਾਲ ਉਸ ਦੇ ਫਿਰ ਸਾਰੇ ਦੁੱਖ ਨਾਸ ਹੋ ਜਾਂਦੇ ਹਨ। ਸਭ ਦੁੱਖ ਵਿਨਾਸੇ ਰਾਮ ਰਾਏ। ਫਿਰ ਅੱਗੇ ਫਰਮਾਨ ਹੈ, ਊਤਮ ਗਤ ਮਿਤ ਹਰ ਗੁਣ ਸਰੀਰ, ਗੁਰਮਤਿ ਪ੍ਰਗਟੇ ਰਾਮ ਨਾਮ ਹੀਰ। ਲਿਵ ਲਾਗੀ ਨਾਮ ਤਜ ਦੂਜਾ ਭਾਉ, ਜਨ ਨਾਨਕ ਹਰ ਗੁਰ ਗੁਰ ਮਿਲਾਉ। ਜਿਸ ਮਨੁੱਖ ਦੇ ਅੰਦਰ ਪ੍ਰਭੂ ਦੇ ਗੁਣ ਵਸ ਪੈਂਦੇ ਹਨ, ਉਸ ਦੀ ਆਤਮਿਕ ਅਵਸਥਾ ਉੱਚੀ ਹੋ ਜਾਂਦੀ ਹੈ ਤੇ ਉਹ ਫਰਾਖ ਦਿਲ ਹੋ ਜਾਂਦਾ ਹੈ। ਗੁਰੂ ਦੀ ਮੱਤ ਤੇ ਤੁਰ ਕੇ ਉਸ ਦੇ ਅੰਦਰ ਪ੍ਰਭੂ ਨਾਮ ਦਾ ਹੀਰਾ ਚਮਕ ਪੈਂਦਾ ਹੈ। ਮਾਇਆ ਦਾ ਪਿਆਰ ਤਿਆਗ ਕੇ ਉਸ ਦੀ ਸੁਰਤ ਪ੍ਰਭੂ ਦੇ ਨਾਮ ਦੇ ਵਿੱਚ ਜੁੜਦੀ ਹੈ। ਹੇ ਪ੍ਰਭੂ, ਮੇਰੀ ਤੇਰੇ ਦਰ ਤੇ ਅਰਦਾਸ ਹੈ, ਚੋਦੜੀ ਹੈ, ਬੇਨਤੀ ਹੈ ਕਿ ਮੈਨੂੰ ਦਾਸ ਨਾਨਕ ਨੂੰ ਗੁਰੂ ਮਿਲਾ, ਗੁਰੂ ਦਾ ਮਿਲਾਪ ਕਰਾ ਦੇ ਮੈਨੂੰ, ਇਹ ਕਿਰਪਾ ਕਰ ਦੇ ਮੇਰੇ ਤੇ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਹਾਂ ਬੇਅੰਤ ਉਨਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।